ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14 ਟਿੱਬੀ ਤੇ। ਅੱਜ ਅਸੀਂ ਸੰਭਾਲੂ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਸੰਭਾਲੂ ਨੂੰ ਸੰਸਕ੍ਰਿਤ ਵਿੱਚ ਨਿਰਗੁੰਡੀ ਕਿਹਾ ਜਾਂਦਾ ਹੈ ਔਰ ਹਿੰਦੀ ਭਾਸ਼ਾ ਵਿੱਚ, ਜਿਸ ਤਰ੍ਹਾਂ ਕਿ ਹਿੰਦੀ ਭਾਸ਼ਾ ਵਿੱਚ ਸੰਭਾਲੂ ਕਿਹਾ ਜਾਂਦਾ ਹੈ ਔਰ ਫਾਰਸੀ ਭਾਸ਼ਾ ਵਿੱਚ ਪਰੰਗੁਸ਼ਟ ਕਿਹਾ ਜਾਂਦਾ ਹੈ ਔਰ ਅਰਬੀ ਭਾਸ਼ਾ ਵਿੱਚ ਆਸਲੁਕ ਕਿਹਾ ਜਾਂਦਾ ਹੈ। ਇਹ ਜਿਹੜਾ ਜਿਸ ਤਰ੍ਹਾਂ ਕਿ ਸੰਭਾਲੂ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ, ਸਿਮਰਨ ਸ਼ਕਤੀਦਾਇਕ ਹੁੰਦਾ ਹੈ ਔਰ ਯਾਦਾਸ਼ਤ ਤੇਜ਼ ਕਰਨ ਵਾਲਾ ਹੁੰਦਾ ਹੈ ਔਰ ਗਠੀਆ ਵਾ ਔਰ ਸਭੀ ਤਰ੍ਹਾਂ ਦੇ ਵਾਯੂ ਰੋਗ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਖੁਰਕ, ਫੋੜਾ, ਫੁੰਸੀ, ਕੋਹੜ, ਚੰਬਲ, ਕੰਡੂ, ਖੁਜਲੀ, ਇਨ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਇਹ ਜਿਹੜਾ ਸੰਭਾਲੂ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ, ਕਿਰਮੀ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ, ਸੂਜਨ ਔਰ ਸੋਜਾ ਇਨ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਔਰ ਇਹ ਜਿਹੜਾ ਸੰਭਾਲੂ ਹੈ, ਸ੍ਰੇਸ਼ਟ ਹੁੰਦਾ ਹੈ ਔਰ ਜਿਸ ਤਰ੍ਹਾਂ ਕਿ ਕਫ, ਬਲਗਮ ਔਰ ਵਾਯੂ ਰੋਗ, ਇਨ ਰੋਗਾਂ ਦਾ ਨਾਸ਼ ਕਰਦਾ ਹੈ, ਸਿਮਰਨ ਸ਼ਕਤੀਦਾਇਕ ਹੁੰਦਾ ਹੈ ਔਰ ਅੱਖਾਂ ਵਾਸਤੇ ਵੀ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਔਰ ਇਹ ਜੋ ਸੰਭਾਲੂ ਹੈ, ਫੋੜਾ, ਫੁੰਸੀ, ਜ਼ਖਮ ਔਰ ਕਿਰਮੀ ਰੋਗ ਔਰ ਇਨ ਰੋਗਾਂ ਦਾ ਨਾਸ਼ ਕਰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਨਿਰਗੁੰਡੀ ਕਰਤਰੀ ਯੁਕਤ ਕਾ ਯੁਕਤ ਕਾ ਕਟਵੀ ਤਿਕਤ ਕਾ ਕਪਾਪਹ ਵਾਤੰ ਕਸ਼ੰਚ ਸੂਲੰਚ ਕੰਡੂ ਕੁਸ਼ਟੰਚ ਨਾਸ਼ੇਤ। ਔਰ ਇਹ ਜਿਹੜਾ ਸੰਭਾਲੂ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਸ਼ਲੋਕਾਂ 'ਚ ਲਿਖਿਆ ਹੈ ਕਿ ਨਿਰਗੁੰਡੀ ਕਰਤਰੀ ਯੁਕਤਾ, ਔਰ ਇਹ ਜਿਹੜਾ ਨਿਰਗੁੰਡੀ ਹੈ, ਕਰਤਰੀ ਯੁਕਤਾ ਤਿਕਤਕਾ ਕਫਾਪਹ, ਔਰ ਕਫ ਰੋਗੋਂ ਕਾ ਸ਼ਮਨ ਕਰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਵਾਤੰ ਕਸ਼ੰਚ, ਵਾਯੂ ਰੋਗ ਦਾ ਨਾਸ਼ ਕਰਦਾ ਹੈ, ਕਸਿਆ, ਕਮਜ਼ੋਰੀ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਵਾਤੰ ਕਸ਼ੰਚ ਸੂਲੰਚ, ਔਰ ਉਦਰ ਸੂਲ, ਸੂਲ, ਦਰਦ, ਇਨ ਰੋਗਾਂ ਦਾ ਨਾਸ਼ ਕਰਦਾ ਹੈ।
ਕਸ਼ੰਚ ਸੂਲੰਚ ਕੰਡੂ ਕੁਸ਼ਟੰਚ ਨਾਸ਼ੇਤ। ਕੰਡੂ, ਖੁਜਲੀ, ਫੋੜਾ, ਫੁੰਸੀ ਔਰ ਕੁਸ਼ਟ, ਕੋਹੜ, ਇਨ ਰੋਗਾਂ ਦਾ ਵੀ ਨਾਸ ਕਰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ। ਇਹ ਜਿਹੜਾ ਸੰਭਾਲੂ ਹੈ, ਜਿਸ ਤਰ੍ਹਾਂ ਕਿ ਸੰਭਾਲੂ ਜਿਹੜਾ ਹੈ ਵਾਯੂ ਦਾ ਨਾਸ ਕਰਦਾ ਹੈ, ਕਿਰਮੀ ਰੋਗ ਦਾ ਨਾਸ ਕਰਦਾ ਹੈ ਔਰ ਜਿਸ ਤਰ੍ਹਾਂ ਕਿ ਸਿਮਰਨ ਸ਼ਕਤੀ ਦਾਇਕ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ, ਸੂਜਨ, ਫੋੜੇ, ਫੁੰਸੀ ਔਰ ਇਨ ਰੋਗੋਂ ਦਾ ਵੀ ਨਾਸ ਕਰਦਾ ਹੈ। ਅਧਿਕ ਜਾਣਕਾਰੀ ਦੇ ਲਈ ਜਿਸ ਤਰ੍ਹਾਂ ਕਿ 8559961130, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਆਗੇ ਤੋਰੋ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ।